ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਪੱਖੀ ਕਲਾਂ ਤੋਂ ਜਿਹੜੀ ਸੜਕ ਮੋਰਾਂ ਵਾਲੀ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਵੀਰ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਇੱਕ ਮੱਝ ਵਿਕਾਊ ਲਾਈ ਆ ਮਿੱਤਰੋ, ਸੂਣ ਵਾਲੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਵਾਂ ਸੂਆ ਵਾ, ਕੀ ਰੇਟ ਆ, ਸਾਰੀ ਗੱਲਬਾਤ ਆਪਾਂ ਬਾਈ ਹੁਣਿਆਂ ਦੇ ਨਾਲ ਕਰਾਂਗੇ। ਆਓ ਪਹਿਲਾਂ ਦੀ ਡਿਟੇਲ ਜਾਣਦੇ ਆ, ਅਗਲੀ ਗੱਲਬਾਤ ਆਪਾਂ ਫੇਰ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਠਾਕ, ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰੇ ਵਧੀਆ ਬਾਈ।
ਠੀਕ ਆ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਨਾਂ ਜਗਜੀਤ ਸਿੰਘ ਵੀ।
ਜਗਜੀਤ ਸਿੰਘ। ਅੱਛਾ ਜਗਜੀਤ ਬਾਈ, ਜਿਹੜੀ ਮੈਂਹ ਆਪਾਂ ਵੇਚਣੀ ਆ, ਇਹ ਕਿੰਨਵਾਂ ਸੂਆ ਵੀਰੇ?
ਇਹ ਬਾਈ ਤੀਜਾ ਸੂਆ ਜੀ।
ਤੀਜਾ ਸੂਆ ਸੂਣਾ ਨੇ ਹੈ।
ਹਾਂਜੀ ਹਾਂ।
ਕਿੰਨੇ ਦਿਨ ਪਏ ਆ ਵੀਰੇ ਹਜੇ ਇਹਦੇ?
ਇਹ ਲਗਭਗ ਬਾਈ ਹਜੇ ਸੱਤ ਤੋਂ ਅੱਠ ਦਿਨ ਪਏ ਆ ਜੀ।
ਸੱਤ ਤੋਂ ਅੱਠ ਦਿਨ ਪਏ ਆ।
ਹਾਂਜੀ ਬਾਈ।
ਅੱਛਾ, ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ ਬਾਈ?
ਦੁੱਧ ਦਾ ਪਿਛਲੇ ਸੂਏ ਦਾ ਜੀ ਚੌਦਾਂ ਕੁ ਲੀਟਰ ਦਾ ਰਿਕਾਰਡ ਹੈ।
ਚੌਦਾਂ ਲੀਟਰ ਦਾ ਰਿਕਾਰਡ ਆ।
ਹਾਂਜੀ ਹਾਂ।
ਅੱਛਾ, ਐਤਕੀ ਟੀਕਾ ਟੂਕਾ ਚੰਗਾ ਹੀ ਭਰਿਆ ਹੋਇਆ ਕੋਈ?
ਹਾਂਜੀ ਹਾਂ, ਵਧੀਆ ਟੀਕਾ ਭਰਿਆ ਹੋਇਆ।
ਠੀਕ ਆ ਬਾਈ। ਜੇ ਚਵਾਈ ਚਵੂਈ ਚ ਕਿਵੇਂ ਰਹੀ ਆ? ਵਧੀਆ ਵੀਰੇ?
ਚਵਾਈ ਚੂਈ ਚ ਵਧੀਆ ਇੱਕ ਨੰਬਰ ਹੈ ਜੀ।
ਠੀਕ ਆ ਬਾਈ। ਅੱਛਾ ਜਗਜੀਤ ਬਾਈ, ਰੇਟ ਕੀ ਤੈਅ ਕੀਤਾ ਇਹਦਾ ਵੀਰੇ?
ਇਹਦਾ ਇੱਕ ਪੰਤਾਲੀ ਕੀਤਾ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਮਾਣ ਤਾਣ ਹੋ ਜੂਗਾ ਇਹਦੇ ਵਿੱਚੋਂ ਵੀਰੇ?
ਹਾਂਜੀ ਹਾਂ, ਮਾਨ ਤਾਨ ਕਰ ਦਿਆਂਗੇ ਵੀ।
ਠੀਕ ਹੈ। ਕੱਢੀ ਬਾਹਰੋਂ ਤੋਰੀ ਵੀਰੇ, ਮਾੜਾ ਖੋਲੀ। ਲੈ ਵੀ ਮਿੱਤਰੋ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ, ਔਰ ਸੂਣ ਵਾਲੀ ਤੀਜਾ ਸੂਆ ਮੈਂਹ ਆ। ਸੂਣ ਦੇ ਵਿੱਚ ਹਜੇ ਕਰਮ ਵਾਲੀ ਦੇ ਦਿਨ ਪਏ ਆ। ਮੰਨ ਲਓ ਤੁਸੀਂ ਹਫਤਾ ਦਸ ਦਿਨ ਇਹਨੇ ਮੈਂਹ ਨੇ ਲੈ ਜਾਣੇ ਆ, ਕਿਉਂਕਿ ਹਜੇ ਮੈਂਹ ਨੇ ਉੱਤੋਂ ਢਿੱਲੀ ਨਹੀਂ ਹੋਈ। ਹਜੇ ਤਾਂ ਮੰਨ ਲਓ ਤੁਸੀਂ ਸਿਰ ਚੋਂ ਪੌਣੀ ਕਰੀਏ। ਤਿਆਰੀ ਤੂਰੀ ਬੜੀ ਜ਼ਬਰਦਸਤ ਕਰੂਗੀ। ਕੱਦ ਸਾਢੇ ਪੰਜ ਫੁੱਟ ਦੇ ਲਗ ਕਰੀਬ ਕਰੀਬ ਹੋਊਗਾ ਟੌਰਾ ਨਾਲ ਮੈਂਹ ਦਾ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਬਾਡੀ ਮੰਤਰ ਦੀ ਮੈਂਹ ਬੜੀ ਖੁੱਲੀ ਡੁੱਲੀ ਆ, ਕੁਆਲਿਟੀ ਪੂਰੀ ਜ਼ਬਰਦਸਤ ਆ ਜਿੰਨੀ ਹੈਗੀ ਆ। ਸਰੀਰਕ ਵਾਲੇ ਪੱਖ ਚੰਗੇ ਆ ਜਿੰਨੇ ਹੈਗੇ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਬਾਕੀ ਸਾਫ ਸੁਥਰੀ ਆ ਜਿੰਨੀ ਮੈਂਹ ਆ ਮਿੱਤਰੋ। ਥੱਲੋਂ ਝੋਲੀ ਝਾਲੀ ਦੀ ਬਹੁਤ ਖੁੱਲੀ ਡੁੱਲੀ ਮੈਂਹ, ਤਿਆਰੀ ਦੇ ਵਿੱਚ ਜਿਵੇਂ ਜਿਵੇਂ ਤਿਆਰ ਹੋਊਗੀ ਉਵੇਂ ਉਵੇਂ ਰੰਗ ਕੁਛ ਇਹਨੇ ਹੋਰ ਹੀ ਬੰਨਣੇ ਆ ਕਰਮ ਵਾਲੀ ਨੇ। ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਔਰ ਰੂਸੀ ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ ਕਰਮ ਵਾਲੀ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਬੰਨਦੇ ਵੀਰੇ ਬੰਨਦੇ, ਦੇਖ ਸਕਦੇ ਹੋ ਤੁਸੀਂ। ਸਰੀਰਕ ਵਾਲੇ ਪੱਖ ਆ ਜਿਹੜੇ ਉਹ ਵੀ ਮੈਂਹ ਦੇ ਪੂਰੇ ਚੰਗੇ ਆ। ਨੇੜੇ ਨਾ ਹੋਈਏ ਜੇ, ਪਾ ਲੈਂਦੇ ਬਾਈ ਨੂੰ ਸੰਗਲ, ਡਰਦੀ ਆ ਮੈਂਹ। ਬਸ ਠੀਕ ਵੀਰੇ, ਇਹਦਾ ਮੰਨ ਲਾ ਇੱਕ ਪੰਤਾਲੀ ਚੋਂ ਮਾਣ ਤਾਣ ਕਰ ਦਿਆਂਗੇ ਨਾ ਵੱਡੇ ਭਾਈ?
ਹਾਂਜੀ ਹਾਂ ਬਾਈ, ਕਰ ਦਾਂਗੇ।
ਠੀਕ ਹੈ ਵੀਰੇ। ਲੈ ਮਿੱਤਰੋ, ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਟੌਰਾਂ ਨਾਲ ਹੋ ਜਾਊਗਾ। ਥੱਲੋਂ ਥੱਲੋਂ ਝੋਟੀ ਪੂਰੀ ਚੰਗੀ ਆ, ਦੇਖ ਸਕਦੇ ਆ ਤੁਸੀਂ ਆਪ ਵੀ। ਸਾਰੇ ਪੱਖ ਆ ਜਿਹੜੇ ਝੋਟੀ ਦੇ ਪੂਰੇ, ਥੋੜਾ ਜਿਹਾ ਓਪਰਾ ਕਰਦੀ ਆ ਹਨਾ। ਅੱਛਾ ਨੰਬਰ ਵੀਰੇ, ਹਾਂ ਨੰਬਰ ਦਈ ਵੀਰੇ।
ਹਾਂਜੀ ਹਾਂ, ਥੋੜ੍ਹਾ ਜਿਹਾ ਓਪਰਾ ਕਰਦੀ ਹੈ ਨਾ, ਬਾਹਰ ਬੂਰ ਘੱਟ ਨਿਕਲੀ ਹੈ।
ਨੰਬਰ ਬਾਈ ਕਰੀ ਸਾਂਝਾ।
ਅਠਾਨਵੇਂ ਸੱਤ ਸੌ ਤਿਰਾਸੀ ਤੇ
ਸਤਾਨਵੇਂ ਸੱਤ ਸੌ ਤਿਰਾਸੀ।
ਅਠਾਨਵੇਂ ਸੱਤ ਸੌ ਤਿਰਾਸੀ, ਅਠਾਨਵੇਂ ਸੱਤ ਸੌ ਤਿਰਾਸੀ, ਅਠਾਨਵੇਂ ਸੱਤ ਸੌ ਤਿਰਾਸੀ ਅਠਾਈ ਸੱਤ ਸਤਾਈ।
ਠੀਕ ਹੈ ਵੀਰੇ, ਗਾਂ ਵੱਡੇ ਬਾਈ। ਅਠਾਨਵੇਂ ਸੱਤ ਸੌ ਤਿਰਾਸੀ ਅਠਾਈ ਸੱਤ ਸਤਾਈ ਬਾਈ ਦਾ ਫੋਨ ਨੰਬਰ ਆ ਮਿੱਤਰੋ। ਅਠਾਨਵੇਂ ਸੱਤ ਸੌ ਤਿਰਾਸੀ ਅਠਾਈ ਸੱਤ ਸਤਾਈ ਵੀਰ ਦਾ ਫੋਨ ਨੰਬਰ ਆ। ਇਸ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। ਪਿੰਡ ਪੱਖੀ ਕਲਾਂ, ਜ਼ਿਲ੍ਹਾ ਫਰੀਦਕੋਟ ਲੱਗਦਾ ਵਾ, ਮੂਰਾਂ ਵਾਲੀ ਸੜਕ ਪੈਂਦੀ ਆ। ਮੈਂ ਢਾਂਚੇ ਵੱਲੋਂ, ਸਰੀਰਕ ਵਾਲੇ ਪੱਖ ਵੱਲੋਂ, ਕੱਦ ਵੱਲੋਂ ਬੇਚਿੰਤਤ ਹੋ ਕੇ ਅੱਜ ਵੱਡੀ ਵੱਡੀ ਤੋਂ ਉੱਚੀ ਲੰਮੀ ਪੂਰੀ ਮਿੱਤਰੋ। ਹਜੇ ਬਾਕੀ ਸੂਣ ਦੇ ਵਿੱਚ ਦਿਨ ਪਏ ਆ, ਤਿਆਰੀ ਇਹਨੇ ਹੋਰ ਜ਼ਬਰਦਸਤ ਕਰ ਜਾਣੀ ਹੈ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਜਿਹੜੇ ਭਰਾ ਨੂੰ ਮੈਂ ਪਸੰਦ ਆ, ਸੰਪਰਕ ਨੰਬਰ ਸਕਰੀਨ ਦੇ ਉੱਤੇ ਲੱਗਾ।